ਉਹਨਾਂ ਰਿਣੀ ਆ, ਕਿਉਂਕਿ ਮੈਂ ਬੁੜ੍ਹਾ ਆਦਮੀ ਆ ਤੇ ਗੇਮ ਗੂਮ ਤਾਂ ਕਿਹੜੀ ਬੁੜ੍ਹੇ ਆ ਅੱਜ ਵਿੱਚ।
ਹਾਂਜੀ, ਹਾਂਜੀ।
ਮੋਗੇ ਕਾਂਡ ਹੋ ਗਿਆ, ਜਿਹੜਾ ਮੋਗੇ ਕਾਂਡ ਹੋ ਗਿਆ, ਉਹਨੇ ਮੈਨੂੰ ਵਾਹਵਾ ਧੱਕਾ ਲਾਤਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਫਿਰ ਉਹ ਧੱਕਾ ਲੱਗ ਗਿਆ, ਮੈਂ ਪਰ ਗੇਮ ਭਲਵਾਨ ਤਾਂ ਹੁਣ ਗੇਮ ਜਿਹੜੀ ਮਤਲਬ ਬੰਦੇ ਦੇ ਮੱਥੇ, ਮੈਂ ਜਨਾਨੀ ਦੇ ਮੱਥੇ ਲੱਗ ਜਾਂ, ਵੀ ਉਹ ਭਲਵਾਨ ਜੰਮ ਪਊਗਾ।
ਹਾਂਜੀ, ਹਾਂਜੀ, ਹਾਂਜੀ।
ਵੀ ਉਹਦਾ ਕਹਿਣ ਦਾ ਭਾਵ ਇਹ ਸੀ ਵੀ ਕਹਿੰਦਾ ਕੁਛ ਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਨਾਲ ਤੁਹਾਨੂੰ ਬਹੁਤ ਵਧੀਆ ਮਤਲਬ ਜਿਹੜੇ ਪਲੇਅਰ ਰਹੇ ਨੇ ਆਪਦੇ ਸਮੇਂ ਦੇ ਪੂਰੇ ਚੋਟੀ ਦੇ ਖੁੰਡ ਕਹਿ ਲਈਏ ਆਪਾਂ ਤਾਂ ਵੀ ਘੱਟ ਹੈ, ਤੇ ਬਠਿੰਡੇ ਵਾਲੇ ਬਾਬਾ ਬੁਗਲਾ ਜੀ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਤੁਹਾਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਚੈਨਲ ਤੇ ਆਉਣ ਲਈ। ਤੇ ਮਤਲਬ
ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਬਾਈ ਵੱਖ-ਵੱਖ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਜਿਹੜੇ ਮੇਰੇ ਫੈਨ ਆ ਬੰਦੇ, ਮੈਂ ਉਹਨਾਂ ਨੂੰ ਬਹੁਤ ਬਹੁਤ ਰਿਣੀ ਆ ਤੇ ਮੈਂ ਬਹੁਤ ਹੀ ਉਹਨਾਂ ਰਿਣੀ ਆ, ਕਿਉਂਕਿ ਮੈਂ ਬੁੜ੍ਹਾ ਆਦਮੀ ਆ ਤੇ ਗੇਮ ਗੂਮ ਤਾਂ ਕਿਹੜੀ ਬੁੜ੍ਹੇ ਆ, ਜਦੋਂ ਬੱਗ ਭੱਜਦਾ ਨਾਲ ਮੌਲਾ ਵੀ ਪੂਛ ਚੱਕ ਲੈਂਦਾ ਵੀ ਮੈਂ ਵੀ ਭੱਜੂਗਾ। ਚਲੋ ਇੱਕ ਟਾਈਮ ਰੋਟੀ ਰੋਜੀ ਆ, ਕੋਈ ਐਡਾ ਵੱਡਾ ਮਤਲਬ ਜਿਹੜੇ ਸਮੇਂ 'ਚ ਖੇਡਿਆ ਉਹ ਜਵਾਨ ਸੀ, ਉਦੋਂ ਮੈਂ ਖੇਡਿਆ ਵਧੀਆ। ਚਲੋ ਉਦੋਂ ਨਾ ਹੁਣ ਮੇਰਾ ਨਾਂ ਕੁਦਰਤ ਕਨੀ ਉਹ ਨਾਂ ਲੈ ਕੇ ਦੁਨੀਆ ਤੁਰੀ ਆਉਂਦੀ ਆ।
ਹਾਂਜੀ, ਹਾਂਜੀ। ਤੇ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਬਾਬਾ ਬੁਗਲਾ ਜੀ ਵੀ ਤੁਸੀਂ ਕਿੰਨੇ ਸੰਨ ਚ ਕਬੱਡੀ ਸ਼ੁਰੂ ਕੀਤੀ ਤੇ ਕਿਵੇਂ ਸ਼ੁਰੂ ਕੀਤੀ, ਕਿਵੇਂ ਤੁਹਾਨੂੰ ਕਬੱਡੀ ਦਾ ਜਾਗ ਲੱਗਿਆ, ਸ਼ੌਂਕ ਪੈਦਾ ਹੋਇਆ?
ਜਿਹੜਾ ਸ਼ੌਂਕ ਸੀ ਅਸਲ 'ਚ ਸਾਡੇ ਪਿੰਡ 'ਚ ਇੱਕ ਹਰਜਸ ਨਾਂ ਦਾ ਬੰਦਾ ਸੀ।
ਅੱਛਾ ਜੀ।
ਉਹ ਕਾਲਜਾਂ ਸਕੂਲਾਂ 'ਚ ਨੈਸ਼ਨਲ ਚੱਲਦੀ ਸੀ ਉਦੋਂ।
ਅੱਛਾ ਜੀ।
ਇੱਕ ਸੀ ਬੰਬਲ ਜੈਲਦਾਰ।
ਅੱਛਾ ਜੀ, ਅੱਛਾ ਜੀ।
ਸਾਡੇ ਪਿੰਡ ਦੇ ਦੋ ਮੁੰਡੇ ਸੀ, ਉਹ ਬਾਹਰ ਨਿਕਲੇ ਵੇ ਸੀ।
ਹਾਂਜੀ, ਹਾਂਜੀ।
ਤੇ ਉਹ ਬੰਦਿਆਂ ਨੇ ਉਹਨਾਂ ਦੇ, ਮੈਂ ਅਨਪੜ੍ਹਤਾ ਕਰਕੇ ਉਹਨਾਂ ਦੇ ਨਾਲ ਕੁਛ ਸੰਪਰਕ ਕਰਦਾ ਸੀ ਵੀ ਯਾਰ, ਮੈਂ ਉਹਨਾਂ ਨਾਲ ਜੁੜਦਾ ਰਹਿੰਦਾ ਸੀ।
ਹਾਂਜੀ, ਹਾਂਜੀ। ਅੱਛਾ ਜੀ, ਅੱਛਾ ਜੀ।
ਉਹ ਕੌਡੀ ਦੀਆਂ ਗੱਲਾਂ ਕਰਦੇ, ਫਲਾਣੇ ਥਾਂ ਖੇਡੇ ਸੀ, ਐਂ ਕਰਿਆ, ਐਂ ਕਰਿਆ। ਉੱਥੋਂ ਮੈਂ ਪ੍ਰਭਾਵਿਤ ਹੋ ਗਿਆ।
ਅੱਛਾ ਜੀ।
ਉਹਦੀਆਂ ਗੱਲਾਂ 'ਚ।
ਹਾਂਜੀ, ਹਾਂਜੀ।
ਮੈਂ ਫਿਰ ਚੜਿੱਕਲਾ ਡੀਬੀ ਦੇ ਇੱਕ ਖੇਡਦਾ ਦੇਖਿਆ, ਗਲਜਾਰਾ ਦੇਖਿਆ, ਭਾਈ ਰੁਪੇਲਾ ਖੇਡਦਾ।
ਹਾਂਜੀ, ਹਾਂਜੀ, ਹਾਂਜੀ।
ਐ ਨੇੜੇ ਨੇੜੇ ਬੰਦੇ ਜੋ ਦੇਖੇ।
ਕਾਫੀ ਤੁਸੀਂ ਪੁਰਾਣੇ ਪਲੇਅਰਾਂ ਨੂੰ ਦੇਖਿਆ ਤੇ ਖੇਡੇ ਵੀ ਹੋ।
ਹਾਂ, ਜਦੋਂ ਦੇਖਿਆ ਵੀ ਆਪਾਂ ਵੀ ਯਾਰ ਇਹੋ ਜਿਹੇ ਬਣੀਏ, ਐ ਨਹੀਂ ਬੰਦੇ ਨੂੰ ਹੋ ਜਾਂਦਾ ਮਨ 'ਚ ਗੱਲ।
ਹਾਂਜੀ, ਹਾਂਜੀ।
ਤੇ ਬਾਕੀ ਅਸੀਂ ਖਾਨਦਾਨੀ ਭਲਵਾਨ ਸੀ, ਘੁਲਦੇ ਸੀ ਅਸਲ 'ਚ।
ਅੱਛਾ ਜੀ, ਅੱਛਾ ਜੀ।
ਮੇਰਾ ਬਾਪ ਘੁਲਦਾ ਸੀ ਪਹਿਲਾਂ, ਮੇਰਾ ਦਾਦਾ ਘੁਲਦਾ ਸੀ।
ਹਾਂਜੀ, ਹਾਂਜੀ।
ਤੇ ਮੇਰਾ ਬਾਪ ਕਹਿੰਦਾ ਵੀ ਜਿਹੜੀ ਮਤਲਬ ਬੰਦੇ ਦੇ ਮੱਥੇ, ਮੈਂ ਜਨਾਨੀ ਦੇ ਮੱਥੇ ਲੱਗ ਜਾਂ, ਵੀ ਉਹ ਭਲਵਾਨ ਜੰਮ ਪਊਗਾ।
ਹਾਂਜੀ, ਹਾਂਜੀ, ਹਾਂਜੀ।
ਵੀ ਉਹਦਾ ਕਹਿਣ ਦਾ ਭਾਵ ਇਹ ਸੀ ਵੀ ਕਹਿੰਦਾ ਕੁਛ ਨਾ ਅੱਧੀ ਕਹਿੰਦਾ ਮੈਂ ਅੱਧੀ ਮੇਰੇ ਤੇ ਹੋਵੇਂ ਤਾਂ ਵੀ ਭਲਵਾਨ ਹੋ ਜਾਏਗਾ ਮੈਨੂੰ ਕਹਿੰਦਾ।
ਹਾਂਜੀ, ਹਾਂਜੀ।
ਚਲੋ ਖੁਰਾਕ ਖਾਣੀ ਤਾਂ ਸ਼ੁਰੂ ਸੀ, ਖੁਰਾਕ ਤਾਂ ਮੈਂ ਖਾਂਦੇ ਰਿਹਾ।
ਹਾਂਜੀ, ਹਾਂਜੀ।
ਉਹ ਘੁਲਦਾ ਸੀ।
ਹਾਂਜੀ।
ਵੱਖ-ਵੱਖ ਵਧੀਆ ਭਲਵਾਨਾਂ 'ਚ ਘੁਲਣਾ ਤੇ ਫਿਰ ਉਹ ਵੈਲਿਊ ਨਹੀਂ ਸੀ ਉਦੋਂ।
ਤੇ ਤੁਸੀਂ ਪੜ੍ਹਾਈ ਬਾਰੇ ਸਾਨੂੰ ਦੱਸੋ ਵੀ ਕਿੰਨਾ ਕੁ ਪੜ੍ਹੇ ਸੀ ਉਸ ਟਾਈਮ 'ਚ? ਪੜ੍ਹਾਈ ਵੀ ਬਾਕੀ 80 'ਚ ਤੁਸੀਂ ਕਹਿੰਦੇ ਹੋ ਮੈਂ ਸ਼ੁਰੂ ਕੀਤਾ ਸੀ, ਉਸ ਟਾਈਮ ਅੱਤਵਾਦ ਦਾ ਦੌਰ ਸੀ ਤੇ ਕਿਵੇਂ ਤੁਸੀਂ ਮਤਲਬ ਇੰਨੀਆਂ ਕਠਿਨਾਈਆਂ ਨੂੰ ਸਹਿੰਦੇ ਹੋਏ ਵੀ ਕਬੱਡੀ 'ਚ ਇੰਨਾ ਨਾਂ ਬਣਾਇਆ ਤੇ ਕਿਵੇਂ ਖੇਡੇ?
ਉਦੋਂ ਕਾਰਨ ਨਕਸਲਾਈਟ ਮੂਵਮੈਂਟ ਆ ਗਈ ਉਦੋਂ ਸਨ 80 ਚ।
ਹਾਂਜੀ, ਹਾਂਜੀ।
ਮੋਗੇ ਕਾਂਡ ਹੋ ਗਿਆ, ਜਿਹੜਾ ਮੋਗੇ ਕਾਂਡ ਹੋ ਗਿਆ, ਉਹਨੇ ਮੈਨੂੰ ਵਾਹਵਾ ਧੱਕਾ ਲਾਤਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਫਿਰ ਉਹ ਧੱਕਾ ਲੱਗ ਗਿਆ, ਮੈਂ ਪਰ ਗੇਮ ਭਲਵਾਨ ਤਾਂ ਹੁਣ ਗੇਮ ਹੀ ਸੀ, ਆਪਾਂ ਕਿਹੜਾ ਚੋਰ ਸਾਧ ਸੀ ਜਾਂ ਕੋਈ ਚੀਜ਼ ਵੇਚਦੇ, ਆਪਾਂ ਡਰਦੇ ਤਾਂ ਨਹੀਂ ਸੀ, ਆਪਾਂ ਚੋਰ ਹੀ ਨਹੀਂ ਸੀ।
ਹਾਂਜੀ, ਹਾਂਜੀ।
ਗੇਮ ਮੈਂ ਖੇਡਦਾ ਰਿਹਾ। ਇੱਧਰ ਆਪਣੇ ਕਹਿੰਦਾ ਗੇਮ ਹੈ ਨਹੀਂ, ਲੁਧਿਆਣੇ 'ਚ ਸੀ।
ਹਾਂਜੀ, ਹਾਂਜੀ।
ਮੈਂ ਲੁਧਿਆਣੇ 'ਚ ਜਿਵੇਂ ਪ੍ਰੀਤਾ ਤੁਸੀਂ ਨਾਲ ਸੁਣਿਆ ਹੋਣਾ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਸੌਂਸਪੁਰੀਆ ਪ੍ਰੀਤਾ।
ਪ੍ਰੀਤਮ ਸਿੰਘ ਹਾਂ, ਜਿਹਦਾ ਸੁਲਤਾਨ ਜਿਹਦਾ ਪੁੱਤਰ ਹੈ।
ਤੇ ਹਾਂ, ਛੀਆਂ ਦੌਦ ਵਾਲਾ ਘੋਲ ਆ, ਜਿਹਦਾ ਅੱਜ ਵੀ ਮੇਰੇ ਦੇਵ ਖੇਡੂਗਾ।
ਹਾਂਜੀ, ਹਾਂਜੀ, ਤੇ ਅੱਜ ਤੁਸੀਂ ਫੂਲ ਦੇ ਵਿੱਚ ਆਏ ਹੋ, 40 ਸਾਲਾ ਮੈਚ ਤੁਸੀਂ ਖੇਡੋਗੇ ਅੱਜ, ਤੇ ਤੁਹਾਡਾ ਸਰੀਰ ਅੱਜ ਮਤਲਬ ਕਾਫੀ ਟਾਈਮ ਬਾਅਦ ਤੁਸੀਂ ਗਰਾਊਂਡ ਦੇ ਵਿੱਚ ਵਾਪਸੀ ਕੀਤੀ ਹੈ, ਤੁਹਾਡਾ ਸਰੀਰ ਕਿਵੇਂ ਹੈ ਅੱਜ, ਕਿਵੇਂ ਕੀ ਪ੍ਰਦਰਸ਼ਨ ਆ ਤੁਹਾਡੀ, ਮਤਲਬ ਕੀ ਤੁਹਾਡਾ ਉਹ ਹੈ?
ਤੇ ਉਸ ਇਲਾਕੇ ਦੇ ਬੰਦੇ ਮੇਰੇ ਨਾਲ। ਦੇਖੋ ਬੇਟੇ, ਹੁਣ ਹਰ ਇੱਕ ਬੰਦਾ ਮੈਂ ਦੀ ਗਰਾਰੀ ਲੈ ਕੇ ਆਉਂਦਾ, ਦੇਖੋ।
ਹਾਂਜੀ, ਹਾਂਜੀ।
ਮਾੜਾ ਹੋ ਕੇ ਕੋਈ ਇਨਸਾਨ ਨਹੀਂ ਇੱਥੇ ਆ ਰਿਹਾ।
ਹਾਂਜੀ, ਹਾਂਜੀ।
ਕੋਈ ਮਾੜਾ ਇਨਸਾਨ ਨਾ ਤਾਂ ਹੋ ਕੇ ਆਵੇ ਤੇ ਨਾ ਹੀ ਆਈਏ।
ਹਾਂਜੀ, ਹਾਂਜੀ।
ਤੇ ਹੁਣ ਪ੍ਰਦਰਸ਼ਨੀ ਕਰਨੀ ਆ, ਉਹਨਾਂ ਨੇ ਰੰਗੀ ਬਗਾਇਆ ਤੇ ਮੈਂ ਦੇਵ ਨੂੰ ਬੁਲਾਇਆ।
ਹਾਂਜੀ, ਹਾਂਜੀ।
ਤੇ ਸ਼ੇਰਬਰਾਹ ਦਾ ਤੇ ਮੈਂ ਸ਼ੇਰਬਰਾਹ ਕਨੀ ਖੇਡੂ ਤੇ ਉਹ ਖੇਡਣਗੇ ਜਲਾਲ ਕਨੀ।
ਅੱਛਾ ਜੀ।
ਫਸ ਕੇ ਮੈਚ ਹੋਊਗਾ।
ਤੇ ਅਸੀਂ ਤੁਹਾਨੂੰ ਇੱਕ ਐਂ ਪੁੱਛਦੇ ਆਂ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਮਤਲਬ ਕਿੰਨੇ ਇਨਾਮ ਜਿੱਤੇ, ਕੀ ਕੀ ਤੁਸੀਂ, ਤੁਹਾਡੇ ਵੇਲੇ ਬੈਸਟ ਤਾਂ ਹੁੰਦਾ ਨਹੀਂ ਸੀ, ਤੇ ਮਤਲਬ ਕੀ ਕੀ ਪ੍ਰਾਈਜ਼ ਦਿੰਦੇ ਸੀ ਤੁਹਾਡੇ ਵੇਲੇ, ਕਿੰਨੇ ਕੁ ਪੈਸਿਆਂ ਦਾ ਇਨਾਮ ਹੁੰਦਾ ਸੀ?
ਉਦੋਂ ਭਾਂਡੇ ਸੀ, ਬਲੈਣਾ ਸੀ।
ਹਾਂਜੀ।
ਤੇ ਬਸ ਕਿਤੇ ਕਿਤੇ ਸੀਲਡ ਸੀ, ਉਹਦੇ ਵਿੱਚ ਲੜ ਲੁੜ ਪੈਂਦੀ ਸੀ ਅਸੀਂ। ਹਾਂਜੀ। ਉਦੋਂ ਟੀਮ ਟੁੱਟ ਜਾਂਦੀ ਸੀ।
ਅੱਛਾ, ਅੱਛਾ, ਅੱਛਾ। ਉਦੋਂ ਸੀਲਡ ਹੀ ਬਹੁਤ ਕੀਮਤੀ ਹੁੰਦੀ ਸੀ।
ਹਾਂ, ਬਸ ਉਦੋਂ ਵੱਡਾ ਕੰਮ ਇਹ ਸੀ ਵੀ ਸੀਲਡ ਮਿਲ ਗਈ, ਇੱਕ ਵੱਡਾ ਰਾਬੀ ਮਿਲ ਗਿਆ, ਕਿਉਂਕਿ ਉਹ ਜਦੋਂ ਜਵਾਨੀ ਦਾ ਲਹਿਰ ਆਉਂਦਾ ਹੈ।
ਹਾਂਜੀ।
ਤੇ ਫਿਰ ਮੈਂ ਵੱਖ-ਵੱਖ ਜ਼ਿਲ੍ਹਿਆਂ 'ਚ ਖੇਡਿਆ।
ਅੱਛਾ, ਅੱਛਾ। ਤੇ ਅੱਜ ਦੀ ਜਿਹੜੀ ਅਸੀਂ ਕਬੱਡੀ ਮਤਲਬ ਦੇਖਦੇ ਹਾਂ ਬਾਬਾ ਜੀ, ਮਤਲਬ ਅੱਜ ਦੀ ਕਬੱਡੀ ਨੂੰ ਉਸ ਕਬੱਡੀ ਨਾਲ ਕਿਵੇਂ ਕੰਪੈਰੀਜ਼ਨ ਕਰਦੇ ਹੋ, ਕਿਵੇਂ ਤੁਲਨਾ ਕਰਦੇ ਹੋ ਵੀ ਅੱਜ ਦੀ ਕਬੱਡੀ 'ਚ ਪੈਸਾ ਵੀ ਹੈ, ਪਲੇਅਰ ਵੀ ਹੈ, ਮੁੰਡੇ ਨਸ਼ਿਆਂ ਤੋਂ ਦੂਰ ਹੋ ਰਹੇ ਨੇ, ਵਧੀਆ?
ਪਲੇਅਰ ਬਾਹਲਾ ਵੱਧ ਗਿਆ।
ਹਾਂਜੀ, ਹਾਂਜੀ।
ਪਲੇਅਰ ਦਾ ਖਰਚਾ ਵੱਧ ਗਿਆ, ਕਮੇਟੀਆਂ ਖਰਚੇ ਦਿੰਦੀਆਂ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਵਿਚਾਰਾ ਹਰ ਇੱਕ ਬੰਦਾ ਹੀ ਆ, ਚਲੋ ਆਉਣ ਦਾ ਖੇਡਣਾ ਬੈਲ ਆ ਇਹ, ਮੈਂ ਨਹੀਂ ਕਹਿੰਦਾ ਜੋ ਮੈਂ ਆ ਗਿਆ ਵੀ ਇੱਕ ਬੰਦਾ ਆਉਂਦਾ, ਪਰ ਇਹ ਕਮੇਟੀਆਂ ਕੋਲੇ ਪੈਸੇ ਨਹੀਂ ਹੁੰਦੇ।
ਹਾਂਜੀ।
ਤੇ ਪਲੇਅਰ ਸੱਦੇ ਹੋਏ ਪਲੇਅਰ ਵਿਚਾਰੇ ਵਧੀਆ ਨਾਮੀ ਬੰਦੇ ਇਹਦੇ ਰੁਲਦੇ ਮੇਰੇ ਸਾਹਮਣੇ, ਮੇਰਾ ਬਹੁਤ ਮਨ ਦੁਖੀ ਹੁੰਦਾ ਵੀ ਵਿਚਾਰੇ ਯਾਰ ਇਹ ਘਰੇ ਘਰ-ਬਾਰ ਪਏ ਵੀ ਇੱਕ ਜੋ ਰੁਲਿਆ, ਮੈਂ ਇਹ ਰਾਹਾਂ ਤੇ ਤੁਸੀਂ ਜਿਵੇਂ ਤੁਸੀਂ ਰੁਲਦੇ ਹੋ, ਐਂ ਮੈਂ ਰੁਲਿਆ।
ਤੇ ਮੈਂ ਇੱਕ ਬਾਬਾ ਜੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਮਤਲਬ ਪੁਰਾਣੇ ਖੁੰਡ ਹੋ ਤੇ ਪੁਰਾਣੇ ਬਜ਼ੁਰਗ ਹੋ, ਕਬੱਡੀ ਦਾ ਤੁਹਾਡਾ ਬਹੁਤ ਪਿਆਰ ਰਿਹਾ, ਕਬੱਡੀ ਨੂੰ ਪੜ੍ਹੀ ਬੈਠੇ ਹੋ ਤੁਸੀਂ, ਕਬੱਡੀ ਦੀ ਕਿਤਾਬ ਹੋ, ਤੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਹੁਣ ਦੀਆਂ ਫੈਡਰੇਸ਼ਨਾਂ ਨੂੰ ਮਤਲਬ ਕਿ ਤੁਸੀਂ ਥੋੜ੍ਹਾ ਜਿਹਾ ਜਾਗਰੂਕ ਕਰੋ ਵੀ ਜਿਵੇਂ ਹੁਣ ਗਰੀਬ ਘਰਾਂ ਚ ਉੱਠਦੇ ਆ ਪਲੇਅਰ, ਕਿ ਮਤਲਬ ਤਕੜੇ ਪਲੇਅਰਾਂ ਦੇ ਨਾਲ ਨਾਲ ਜਿਹੜੇ ਪਲੇਅਰ ਗਰੀਬ ਘਰ ਦੇ ਆ, ਉਹਨਾਂ ਦੀ ਵੀ ਸਪੋਰਟ ਕੀਤੀ ਜਾਵੇ। ਇਹ ਗੱਲ ਸਹੀ ਹੈ ਕਿ ਨਹੀਂ?
ਇਹ ਜਿਹੜੇ ਬੰਦੇ ਬਾਹਰੋਂ ਪਾ ਕੇ ਖੇਡਣ ਲੱਗ ਗਏ ਤਿੰਨ ਬੰਦੇ, ਉਦੋਂ ਜੜ ਨਿਕਲ ਗਈ।
ਹਾਂਜੀ, ਹਾਂਜੀ।
ਜਿਹੜੇ ਪੇਂਡੂ ਟੀਮਾਂ ਦਾ ਵਿਚਾਰੀਆਂ, ਉਹ ਜਿਹੜੇ ਉਹ ਇੱਥੇ ਦਬ ਜਾਂਦੇ, ਤਕੜੇ ਪਲੇਅਰ ਕੁੱਟ ਕੇ ਲੈ ਜਾਂਦੇ ਆ। ਇੱਕ ਪਲੇਅਰ ਹੀ ਖੇਡੀ ਜਾਂਦਾ, ਇੱਕ ਪਲੇਅਰ ਹੀ ਖੇਡੀ ਜਾਂਦਾ, ਉਹ 'ਚ ਮੈਨੂੰ ਅਲਰਜੀ ਤਾਂ ਆਉਂਦੀ ਆ ਵੀ ਯਾਰ ਕੀ ਕਰਿਆ ਜਾਵੇ, ਮੇਰੇ ਕੋਈ ਬਸ ਰੋਕ ਰਿਹਾ।
ਹਾਂਜੀ, ਹਾਂਜੀ, ਹਾਂਜੀ। ਆਪਾਂ ਤਾਂ ਚਲੋ ਇੱਕ ਗੁਜ਼ਾਰਿਸ਼ ਕਰ ਸਕਦੇ ਹਾਂ ਕਮੇਟੀਆਂ ਨੂੰ, ਕਿਉਂਕਿ ਤੁਸੀਂ ਬਜ਼ੁਰਗ ਹੋ ਪੁਰਾਣੇ, ਮਤਲਬ ਖੇਡੀ ਆ ਤੁਸੀਂ, ਤੁਹਾਡਾ ਲੋਕ ਸਤਿਕਾਰ ਕਰਦੇ ਆ, ਕਮੇਟੀਆਂ ਸਤਿਕਾਰ ਕਰਦੀਆਂ, ਸਨਮਾਨ ਚਿੰਨ੍ਹ ਦਿੰਦੀਆਂ ਨੇ।
ਮੈਂ ਤਾਂ ਕਹਿੰਦਾ ਵੀ ਹਾਂ ਵੀ ਪਿੰਡਾਂ ਦੇ ਮੈਚ ਹੋਣ।
ਹਾਂਜੀ। ਜੇ ਨਰੋਲ ਕਬੱਡੀ ਨੂੰ ਪਹਿਲ ਦੇਣੀ ਚਾਹੀਦੀ ਹੈ।
ਹਾਂ, ਨਰੋਲ ਕਬੱਡੀ ਨੂੰ।
ਹਾਂਜੀ, ਹਾਂਜੀ। ਜਿਵੇਂ ਹੁਣ ਕਈ ਪਿੰਡਾਂ ਦੇ ਵਿੱਚ, ਮਾਲਵੇ ਦੇ ਵਿੱਚ ਵੀ ਨਰੋਲ ਕਬੱਡੀ ਚੱਲ ਰਹੀ ਹੈ।
ਨਰੋਲ ਮੈਂ ਉੱਥੇ ਚਲਾਈ ਆ ਮੈਂ ਕਹਿ ਕੇ।
ਹਾਂਜੀ, ਹਾਂਜੀ।
ਜਿੰਨੀ ਮਾਲਵਾ ਦੁਆਬਾ, ਮੈਂ ਉੱਥੇ ਨਰੋਲ ਕਬੱਡੀ ਕਹਿ ਕੇ ਜਿਹੜੇ ਮੇਰੇ ਲੋਕਾਂ ਦਾ ਫੈਨ ਹੈ, ਹਾਂਜੀ, ਉਹਨੂੰ ਮੈਂ ਨਰੋਲ ਕਬੱਡੀ ਕਢਾ ਕੇ ਰਾਜੀ ਆ ਵੀ ਜਿਹੜਾ ਤੁਸੀਂ ਵਿਚਾਰੇ ਜਿਹੜੇ ਬੰਦੇ ਆਏਂ ਫਿਰਦੇ ਆ ਰੁਲਦੇ, ਵੀ 10 ਕੁ ਕਬੱਡੀਆਂ ਦਾ ਨਾਮ, 10 ਕੁ ਪਲੇਅਰਾਂ ਦਾ ਨਾਮ ਨੂਮ ਦਿਓ ਯਾਰ, ਤੁਸੀਂ ਐਉਂ ਨਾ ਕਰੋ ਯਾਰ, ਜਿਹੜੇ ਨਾਮ ਵਾਲੇ ਮੁੰਡੇ ਆ।
ਤੇ ਮੈਂ ਇੱਕ ਤੁਹਾਨੂੰ ਐਂ ਪੁੱਛਣਾ ਚਾਹੁੰਦਾ ਵੀ ਤੁਸੀਂ ਮਤਲਬ ਜਿਵੇਂ ਆਪਾਂ ਮੈਚ ਦੇਖਿਆ, ਤੁਸੀਂ ਆਲ ਰਾਊਂਡਰ ਰਹੇ ਹੋ, ਵੀ ਜ਼ਿਆਦੇ ਤੁਸੀਂ ਕਬੱਡੀ ਨੂੰ ਮਤਲਬ ਰੇਡਾਂ ਨੂੰ ਅਹਿਮੀਅਤ ਦਿੰਦੇ ਸੀ ਜ਼ਿੰਦਗੀ 'ਚ ਜਾਂ ਜਾਫ ਨੂੰ?
ਮੈਂ ਜ਼ਿਆਦਾ ਯਾਰ, ਜ਼ਿਆਦਾ ਨਾ ਮੈਂ ਰੇਡਰ ਨੂੰ ਦਿੰਦਾ ਸੀ।
ਅੱਛਾ ਜੀ।
ਜਦੋਂ ਮੇਰੇ ਕੋਲ ਸੀਨੀਅਰ ਰੇਡਰ ਸੀ, ਉਦੋਂ ਮੈਂ ਜਾਫ ਤੇ ਵੀ ਖੜਦਾ ਰਿਹਾ।
ਅੱਛਾ ਜੀ, ਅੱਛਾ।
ਜਿਵੇਂ ਬੀਲਾ ਮਨਜੀਤ ਹੋ ਗਿਆ ਸੀ, ਬਖਤਗੜੀਆ ਮੰਦਰ, ਮੂਮ ਵਾਲਾ ਚੀਕੂ, ਟੌਪ ਟੌਪ ਮੁੰਡੇ ਮੇਰੇ ਨਾਲ ਖੇਡੇ ਆ।
ਹਾਂਜੀ।
ਫਿਰ ਜਦੋਂ ਬਾਈ ਕੌਰਾ ਖੇਡਦਾ ਰਿਹਾ, ਮੈਂ ਬੱਸੀਆਂ 'ਚ ਖੇਡਿਆ, ਉਦੋਂ ਮੈਂ ਜਾਫ ਤੇ ਸੀ ਕੰਤੀ ਨਾਲ।
ਹਾਂਜੀ, ਹਾਂਜੀ। ਠੀਕ ਹੈ।
ਕਿਉਂ ਦੋ ਜਾਫੀ ਤਕੜੇ ਸੀ।
ਹਾਂਜੀ, ਹਾਂਜੀ, ਹਾਂਜੀ।
ਕਿਉਂ ਰੇਡ ਤਾਂ ਫਿਰ ਉਹ ਫੜੀਦਾ ਨਹੀਂ ਸੀ ਬਾਈ।
ਹਾਂਜੀ, ਹਾਂਜੀ। ਮਤਲਬ ਵੀ ਤੁਸੀਂ ਸਮੇਂ ਦੇ ਹਿਸਾਬ ਨਾਲ, ਮੈਚ ਦੇ ਹਿਸਾਬ ਨਾਲ ਤੁਸੀਂ ਬਦਲ ਜਾਂਦੇ ਸੀ।
ਸਮਾਂ
ਅੱਜ ਦੇ ਪਲੇਅਰਾਂ ਵਾਂਗੂ ਇਹ ਨਹੀਂ ਵੀ ਮੈਂ ਰੇਡਰਾਂ ਤੇ ਰੇਡਰ ਹੀ ਰਹਿਣਾ, ਜਾਫੀਆਂ ਤੇ ਜਾਫੀ ਰਹਿਣਾ।
ਨਹੀਂ, ਇਹ ਗੱਲ ਨਹੀਂ ਸੀ, ਨਹੀਂ, ਇਹ ਗੱਲ ਨਹੀਂ ਸੀ ਉਦੋਂ।
ਹਾਂਜੀ, ਹਾਂਜੀ।
ਉਹ ਨੌਨ ਸਟਾਪ ਹੀ ਆਮ ਹੀ ਮੁੰਡੇ ਹੁੰਦੇ, ਤਕੜੇ ਮੁੰਡੇ ਜਾਫ
ਤੇ ਉਦੋਂ ਦੇ ਮੈਚ ਜਿਹੜੇ ਅਸੀਂ ਸੁਣਦੇ ਆਂ, ਚਲੋ ਦੇਖੇ ਤਾਂ ਨਹੀਂ, ਮੇਰੀ ਉਮਰ ਛੋਟੀ ਹੈ, ਤੁਸੀਂ ਸਾਨੂੰ ਮਤਲਬ ਦੇਖਿਆ ਸੀ, ਤੁਸੀਂ ਖੇਡੇ ਹੋ, ਮੈਚ ਮਤਲਬ ਕਿੰਨੇ ਨੰਬਰਾਂ ਦੇ ਸੀ ਤੇ ਕਿਵੇਂ ਖੇਡੇ ਜਾਂਦੇ ਸੀ?
ਯਾਰ, ਉਹ ਅਨਪੜ੍ਹਤਾ ਸੀ ਬਾਹਲੀ।
ਅੱਛਾ ਜੀ।
60-60 ਕੌਡੀਆਂ ਵੀ ਪਵਾ ਲਈਆਂ।
60-60 ਕੌਡੀਆਂ?
ਹਾਂ, ਸੱਚ ਨਹੀਂ ਮੰਨਣਾ ਤੁਸੀਂ।
ਹਾਂਜੀ।
ਵੀ 60-60 ਕੌਡੀਆਂ ਮੈਂ ਆਪ ਪਾਈਆਂ ਇੱਕ ਰੇਡ 'ਚ। ਵੀ ਜਿਵੇਂ ਪਿੰਡ ਦੀ ਉੱਥੇ ਕੋਈ ਗੱਲਬਾਤ ਹੁੰਦੀ ਵੀ ਬੁਗਲੇ ਨੂੰ ਹਰਾ ਦਿਓ, ਚੱਲ।
ਅੱਛਾ, ਅੱਛਾ।
ਵੀ ਇਹਨੂੰ ਹਰਾ ਦਿਓ।
ਹਾਂ, ਉਦੋਂ ਫਿਰ ਜਿਹੜਾ ਬੰਦੇ ਨਾਮ ਹੁੰਦਾ ਉਹਨੂੰ ਹਰਾਉਣਾ ਬਹੁਤ ਵੱਡੀ ਗੱਲ ਹੁੰਦੀ ਸੀ।
ਹਾਂ, ਪਰ ਉਹ ਕੁਦਰਤ ਕੁਦਰਤ ਵੀ, ਕੁਦਰਤ ਜਿਹੜੀ ਕੁਦਰਤ ਹੈ, ਬਲਵਾਨ ਹੈ।
ਖਾਰ ਵੀ ਸ਼ੁਰੂ ਹੋ ਜਾਂਦੀ ਹੈ ਪਲੇਅਰਾਂ ਦੇ ਵਿੱਚ। ਹਾਂਜੀ, ਹਾਂਜੀ।
ਮੈਂ ਇੱਥੇ ਤੁੰਗ ਵਾਲੀ ਖੇਡਿਆ ਬਹੁਤ ਤਕੜਾ।
ਅੱਛਾ, ਅੱਛਾ।
ਤਿੰਨ ਚਾਰ ਮੈਚ ਹੀ ਮੈਂ ਤਕੜੇ ਖੇਡਿਆ, ਫਿਰ ਜਵਾਨੀ ਪਹਿਰ ਤੇ ਫਿਰ ਮੈਂ ਉਹ ਸੰਸਥਾ ਖੇਡਣ ਲੱਗ ਗਿਆ।
ਹਾਂਜੀ। ਚਲੋ, ਅਸੀਂ ਤੁਹਾਡਾ ਮਤਲਬ ਬੁਗਲਾ ਬਾਬਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਚੈਨਲ ਤੇ ਇੰਟਰਵਿਊ ਦੇਣ ਲਈ। ਤੁਹਾਡਾ ਵੀ ਮੈਚ ਹੈ। ਤੇ ਇੱਧਰ ਤੁਸੀਂ ਸਾਡੇ ਮਤਲਬ ਚੈਨਲ ਨੂੰ
ਬਹੁਤ ਬਹੁਤ ਚੈਨਲ ਨੂੰ ਸਨਮਾਨਤਾ ਤੇ ਬਹੁਤ ਹੀ ਬਹੁਤ ਤੁਹਾਡੀ ਮਿਹਰਬਾਨੀ ਮੈਨੂੰ ਮਿਲਣ ਤੇ, ਕਿਉਂਕਿ ਮੈਂ ਤਾਂ ਇੱਕ ਬੱਚਿਆਂ ਸਮਾਨ ਆ ਤੁਸੀਂ ਮੇਰੇ।
ਹਾਂਜੀ, ਹਾਂਜੀ।
ਤੇ ਮੇਰੀ ਉਮਰ ਬਹੁਤ ਹੋ ਗਈ ਆ, ਵਡੇਰੇ ਆ।
ਤੇ।